ਤੁਧ ਪਾਸੇ। ਜੋ ਤੁਧ ਭਾਵੈ ਸੋਈ ਚੰਗਾ, ਜੋ ਤੁਧ ਭਾਵੈ ਸੋਈ ਚੰਗਾ। ਇਕ ਨਾਨਕ ਕੀ ਅਰਦਾਸੇ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਨਿਆਈ। ਪ੍ਰਗਟ ਭਈ ਸਗਲੇ ਜੁਗ ਅੰਦਰ, ਗੁਰੂ ਨਾਨਕ ਕੀ ਵਡਿਆਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ। ਪ੍ਰਤੱਖ ਗੁਰੂ ਨਿਸਤਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਓ ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਓ ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਹੈ ਸਰੂਪ ਗੁਰਾਂ ਦਾ।
ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਬਾਣੀ ਹੈ ਜੀ ਸਰੂਪ ਗੁਰਾਂ ਦਾ, ਬਾਣੀ ਹੈ ਜੀ ਸਰੂਪ ਗੁਰਾਂ ਦਾ, ਬਾਣੀ ਹੈ ਜੀ
ਸਰੂਪ ਗੁਰਾਂ ਦਾ।
ਬਾਣੀ ਹੈ ਜੀ ਸਰੂਪ ਗੁਰਾਂ ਦਾ।
ਓ ਬਾਣੀ ਹੈ ਜੀ ਸਰੂਪ ਗੁਰਾਂ ਦਾ, ਬਾਣੀ ਹੈ ਜੀ ਸਰੂਪ ਗੁਰਾਂ
ਦਾ।
ਬਾਣੀ ਹੈ ਜੀ ਸਰੂਪ ਗੁਰਾਂ ਦਾ, ਬਾਣੀ ਹੈ ਜੀ ਸਰੂਪ ਗੁਰਾਂ ਦਾ।
ਓ ਬਾਣੀ ਹੈ ਜੀ ਸਰੂਪ ਗੁਰਾਂ ਦਾ, ਬਾਣੀ ਹੈ ਜੀ ਸਰੂਪ ਗੁਰਾਂ ਦਾ।
ਓ ਬਾਣੀ ਹੈ ਜੀ ਸਰੂਪ ਗੁਰਾਂ ਦਾ, ਬਾਣੀ ਹੈ ਜੀ ਸਰੂਪ ਗੁਰਾਂ ਦਾ।
ਬਾਣੀ ਹੈ ਜੀ ਸਰੂਪ ਗੁਰਾਂ ਦਾ, ਬਾਣੀ ਹੈ ਜੀ ਸਰੂਪ ਗੁਰਾਂ ਦਾ।
ਓ ਬਾਣੀ ਹੈ ਜੀ ਸਰੂਪ ਗੁਰਾਂ ਦਾ, ਬਾਣੀ ਹੈ ਜੀ ਸਰੂਪ ਗੁਰਾਂ ਦਾ।
ਓ ਬਾਣੀ ਹੈ ਜੀ ਸਰੂਪ ਗੁਰਾਂ ਦਾ, ਬਾਣੀ ਹੈ ਜੀ ਸਰੂਪ ਗੁਰਾਂ ਦਾ।
ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਓ ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ
ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਓ ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹਿ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਵਾਹਿਗੁਰੂ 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 ਸਾਰੀ ਸੰਗਤ ਕਿਰਪਾ ਕਰੋ ਜੀ। ਦੋ ਮਿੰਟਾਂ ਵਾਸਤੇ ਆਪਾਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਦੇ ਵਿੱਚ ਮਨ ਦੀ ਬਿਰਤੀ ਨੂੰ ਇਕਾਗਰ ਕਰਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਜਿਤਨੀ ਵੀ ਸੰਗਤ ਇਸ ਵੇਲੇ ਸਤਿਗੁਰੂ ਜੀ ਦੇ ਪਾਵਨ ਚਰਨਾਂ ਤੋਂ ਸੁਭਾਇਮਾਨ ਹੈ, ਸਮੁੱਚੀ ਸੰਗਤ ਨੂੰ ਬੇਨਤੀ ਹੈ ਭਾਈ ਸਾਰੇ ਜਾਣੇ ਆਪੋ ਆਪਣੀ ਰਸਨਾ ਪਵਿੱਤਰ ਕਰੋ ਜੀ। ਗੱਜ ਕੇ ਜਪੋ ਭਾਈ ਵਾਹਿਗੁਰੂ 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 ਵਾਹਿਗੁਰੂ।
ਉਹ ਜਾਗੇ ਭਾਗ ਨੀ ਜਿੰਦੜੀ ਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਭਾਗ ਨੀ ਜਿੰਦੜੀ ਏ ਤੇਰੇ, ਸੰਗ ਹੋਇਆ ਸਾਧੂਆਂ ਦਾ।
ਜਾਗੇ ਭਾਗ ਨੀ ਜਿੰਦੜੀ ਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਜਾਗੇ ਭਾਗ ਨੀ ਜਿੰਦੜੀ ਏ ਤੇਰੇ, ਸੰਗ ਹੋਇਆ ਸਾਧੂਆਂ ਦਾ।
ਜਾਗੇ ਭਾਗ ਨੀ ਜਿੰਦੜੀ ਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਜਾਗੇ ਭਾਗ ਨੀ ਜਿੰਦੜੀ ਏ ਤੇਰੇ, ਸੰਗ ਹੋਇਆ ਸਾਧੂਆਂ ਦਾ।
ਭਾਗ ਨੀ ਜਿੰਦੜੀ
ਜਾਗੇ ਭਾਗ ਨੀ ਜਿੰਦੜੀਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਜਾਗੇ ਭਾਗ ਨੀ ਜਿੰਦੜੀਏ ਤੇਰੇ, ਸੰਗ ਹੋਇਆ ਸਾਧੂਆਂ ਦਾ।
ਜਾਗੇ ਭਾਗ ਨੀ ਜਿੰਦੜੀਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਜਾਗੇ ਭਾਗ ਨੀ ਜਿੰਦੜੀਏ ਤੇਰੇ, ਸੰਗ ਹੋਇਆ ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਉਹ ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਉਹ ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਉਹ ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਹਾਂ, ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਜਾਗੇ ਭਾਗ ਨੀ ਜਿੰਦੜੀਏ ਤੇਰੇ,
ਸੰਗ ਹੋਇਆ ਸਾਧੂਆਂ ਦਾ।
ਜਾਗੇ ਭਾਗ ਨੀ ਜਿੰਦੜੀਏ ਤੇਰੇ,
ਸੰਗ ਹੋਇਆ ਸਾਧੂਆਂ ਦਾ।
ਜਾਗੇ ਭਾਗ ਨੀ ਜਿੰਦੜੀਏ ਤੇਰੇ,
ਹੋਇਆ ਸਾਧੂਆਂ ਦਾ।
ਜਾਗੇ ਭਾਗ ਨੀ ਜਿੰਦੜੀਏ ਤੇਰੇ,
ਸੰਗ ਹੋਇਆ ਸਾਧੂਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਸੱਚਖੰਡ ਦਰਬਾਰ ਗੁਰਦੁਆਰਾ ਚੋਰਮਾਰ ਸਾਹਿਬ ਦੇ ਪਾਵਨ ਪਵਿੱਤਰ ਸਥਾਨਾਂ ਤੇ ਮੱਸਿਆ ਦੇ ਪਾਵਨ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਢੇ ਤਿੰਨ ਸੌ ਸਾਲਾ ਮਹਾਨ ਸ਼ਹੀਦੀ ਸ਼ਤਾਬਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਦੇ ਪਾਵਨ ਪਵਿੱਤਰ ਦਿਹਾੜਿਆਂ ਤੇ ਹਾਜ਼ਰ ਹੋ ਕਰਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਹਾਜ਼ਰੀ ਭਰੀਆਂ ਸੰਗਤਾਂ ਅਤੇ ਜੋ ਜੋ ਸਕੂਲਾਂ ਨੇ ਆਪੋ ਆਪਣੇ ਸਕੂਲ ਦੇ ਵਿੱਚ ਪ੍ਰਸ਼ਨੋਤਰੀ ਮੁਕਾਬਲੇ ਜਿਹੜੇ ਇਸ ਪ੍ਰਤੀਯੋਗਤਾ ਵਿੱਚ ਭਾਗ ਲਿਆ ਸੀ, ਉਹਨਾਂ ਦੇ ਜਿਹੜੇ ਸਮੂਹ ਸਟਾਫ ਅਤੇ ਸਟੂਡੈਂਟਸ ਸਟਾਫ ਪਹੁੰਚੇ ਨੇ, ਉਹਨਾਂ ਦਾ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਗੁਰਪਾਲ ਸਿੰਘ ਜੀ ਮਹਾਰਾਜ ਉਹਨਾਂ ਵੱਲੋਂ ਜੀ ਆਇਆਂ, ਜੀ ਆਇਆਂ, ਜੀ ਆਇਆਂ, welcome. ਪਾਵਨ ਪਵਿੱਤਰ ਦਰਬਾਰ ਵੱਲੋਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੋ ਬੱਚਿਆਂ ਨੇ ਬਹੁਤ ਬਰੀਕੀਆਂ ਦੇ ਨਾਲ, ਬਾਖੂਬੀ ਦੇ ਨਾਲ ਸਾਢੇ ਤਿੰਨ ਸੌ ਸਾਲਾ ਮਹਾਨ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਕੂਲਾਂ ਵਿੱਚ ਪ੍ਰਸ਼ਨੋਤਰੀ ਪ੍ਰਤੀਯੋਗਤਾ ਦੇ ਵਿੱਚ ਭਾਗ ਲੈ ਕੇ ਜੋ ਜੋ ਪੋਜੀਸ਼ਨਾਂ ਹਾਸਲ ਕੀਤੀਆਂ ਸਨ, ਉਹਨਾਂ ਬੱਚਿਆਂ ਨੂੰ ਮਹਾਂਪੁਰਖਾਂ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਉਹਨਾਂ ਦੇ ਜਿਹੜੇ ਫਸਟ, ਸੈਕੰਡ, ਥਰਡ ਪੋਜੀਸ਼ਨ ਜਿਨ੍ਹਾਂ ਦੀ ਆਈ ਹੋਈ ਹੈ, ਉਹਨਾਂ ਨੂੰ ਪੋਜੀਸ਼ਨਾਂ ਮੁਤਾਬਕ ਜਿਹੜਾ ਪ੍ਰਾਈਜ਼ ਹੈ ਉਹ ਅੱਜ ਇੱਥੇ ਦਰਬਾਰ ਦੇ ਵਿੱਚ ਅਨਾਉਂਸ ਹੋਣਾ ਹੈ। ਆਪੋ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਪਹੁੰਚੇ ਜਿਹੜੇ ਟੀਚਰ ਸਾਹਿਬਾਨ, ਸਟੂਡੈਂਟ ਸਾਹਿਬਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਪਹਿਲਾਂ ਬੇਨਤੀ ਕਰੂੰਗਾ, ਕਿਉਂਕਿ ਕੁਝ ਰੁਝੇਵੇਂ ਹੁੰਦੇ ਨੇ, ਗੁਰੂ ਗੋਬਿੰਦ ਸਿੰਘ ਹਾਈ ਸਕੂਲ ਗੰਗਾ ਉਹ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਉਣ ਅਤੇ ਮਹਾਂਪੁਰਸ਼ਾਂ ਪਾਸੋਂ ਜਿਹੜਾ ਇਨਾਮ ਹੈ ਜਿਹੜੀ ਉਹ ਆਪਣਾ ਹਾਸਲ ਕਰਨ ਦੀ ਕਿਰਪਾਲਤਾ ਕਰਨ। ਪਹਿਲਾਂ ਸਭ ਤੋਂ ਪਹਿਲਾਂ ਬੇਨਤੀ ਹੈ ਗੁਰੂ ਗੋਬਿੰਦ ਸਕੂਲ, ਗੁਰੂ ਗੋਬਿੰਦ ਸਿੰਘ ਹਾਈ ਸਕੂਲ ਗੰਗਾ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਆਉਣ, ਮੰਚ ਤੇ ਆਉਣ, ਮਹਾਂਪੁਰਸ਼ਾਂ ਪਾਸੋਂ ਆਪਣਾ ਪ੍ਰਾਈਜ਼ ਹੈ ਜਿਹੜਾ ਹਾਸਲ ਕਰਨ ਦੀ ਕਿਰਪਾਲਤਾ ਕਰਨ, ਜਿਹੜਾ ਪ੍ਰਸ਼ਨੋਤਰੀ ਮੁਕਾਬਲਾ ਸਰਟੀਫਿਕੇਟ ਹੈ ਉਹ ਲੈਣ ਦੀ ਕਿਰਪਾਲਤਾ ਕਰਨ ਜੀ। ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਉਹ ਬੱਚਿਆਂ ਨੂੰ ਜਿਹੜੇ ਇਨਾਮ ਸਰਟੀਫਿਕੇਟ, ਪ੍ਰਸ਼ਨੋਤਰੀ ਜਿਹੜਾ ਮੁਕਾਬਲਾ ਸਰਟੀਫਿਕੇਟ ਹੈ ਉਹ ਲੈਣ ਦੀ ਦੇਣ ਦੀ ਕਿਰਪਾਲਤਾ ਕਰਨ। ਗੁਰੂ ਗੋਬਿੰਦ ਸਿੰਘ ਹਾਈ ਸਕੂਲ ਗੰਗਾ, ਉਹਨਾਂ ਦੇ ਜਿਹੜੇ ਬੱਚੇ ਨੇ ਇਹ ਮਿਤਾਲੀ ਪੁੱਤਰ ਸ਼੍ਰੀ ਖੇਤਪਾਲ ਜੀ, ਉਹ ਆਪਣਾ ਜਿਹੜਾ ਸਰਟੀਫਿਕੇਟ ਹੈ ਉਹ ਲੈਣ ਦੀ ਕਿਰਪਾਲਤਾ ਕਰਨ। ਦੂਸਰਾ ਬੱਚਾ ਜਿਹੜਾ ਗੁਰੂ ਗੋਬਿੰਦ ਸਿੰਘ ਹਾਈ ਸਕੂਲ ਗੰਗਾ, ਮਮਤਾ ਸ਼੍ਰੀ ਯਸ਼ੋਪਤ ਜੀ, ਯਸ਼ੋਪਤ ਰਾਮ ਜੀ, ਉਹ ਜਿਹੜਾ ਆਪਣਾ ਨਾਮ ਜਿਹੜਾ ਉਹ ਲੈਣ ਦੀ ਕਿਰਪਾਲਤਾ ਕਰਨ। ਜਿਹੜਾ ਤੀਸਰਾ ਬੱਚਾ ਹੈ ਗੁਰੂ ਗੋਬਿੰਦ ਸਿੰਘ ਹਾਈ ਸਕੂਲ ਗੰਗਾ, ਉਹ ਚਿਕਸ਼ਾ ਸੀਤਾ ਰਾਮ ਜੀ, ਉਹ ਆ ਕੇ ਆਪਣਾ ਜਿਹੜਾ ਸਰਟੀਫਿਕੇਟ ਉਹ ਲੈਣ ਦੀ ਕਿਰਪਾਲਤਾ ਕਰਨ। ਪਾਰਵਤੀ ਸ਼੍ਰੀ ਕਾਲੂ ਰਾਮ ਜੀ, ਇਹ ਬੱਚੇ ਨੇ ਜਿਹੜੇ ਇਹ ਮਹਾਂਪੁਰਖਾਂ ਪਾਸੋਂ ਜਿਹੜਾ ਸਰਟੀਫਿਕੇਟ ਆ ਪ੍ਰਸ਼ਨੋਤਰੀ ਪ੍ਰਤੀਯੋਗਤਾ ਦਾ ਸਰਟੀਫਿਕੇਟ ਹਾਸਲ ਕਰਨ ਦੀ ਕਿਰਪਾਲਤਾ ਕਰਨ। ਗੁਰੂ ਗੋਬਿੰਦ ਸਿੰਘ ਹਾਈ ਸਕੂਲ ਗੰਗਾ, ਗੰਗਾ ਦੇ ਬੱਚਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਜੋ ਸਾਢੇ ਤਿੰਨ ਸੌ ਸਾਲਾ ਮਹਾਨ ਸ਼ਹੀਦੀ ਸ਼ਤਾਬਦੀ ਦੇ ਇਹਨਾਂ ਬੱਚਿਆਂ ਨੂੰ ਪ੍ਰਸ਼ਨੋਤਰੀ ਮੁਕਾਬਲਿਆਂ ਦੇ ਸਰਟੀਫਿਕੇਟ ਨੇ ਜਿਹੜੇ ਉਹ ਮਹਾਂਪੁਰਸ਼ ਸਨਮਾਨ ਕਰ ਰਹੇ ਨੇ ਜੀ। ਇਹ ਬੱਚੇ ਗੁਰੂ ਗੋਬਿੰਦ ਸਿੰਘ ਹਾਈ ਸਕੂਲ ਗੰਗਾ ਦੇ ਮਹਾਂਪੁਰਖ ਉਹਨਾਂ ਨੂੰ ਆਪਣੇ ਕਰ ਕਮਲਾਂ ਦੇ ਨਾਲ ਪ੍ਰਸ਼ਨੋਤਰੀ ਮੁਕਾਬਲਿਆਂ ਦੇ ਵਿੱਚ ਪ੍ਰਤੀਯੋਗਤਾ ਦੇ ਵਿੱਚ ਜਿਹੜਾ ਭਾਗ ਲਿਆ ਸੀ ਸਰਦਾਰ ਗੁਰਮੀਤ ਸਿੰਘ ਜੀ ਮੈਨੇਜਰ ਸਾਹਿਬ।
ਪਾਰਵਤੀ, ਬੇਟਾ ਲੈ, ਬੇਟਾ ਸਿੱਧਾ ਕਰ ਲਓ, ਸਿੱਧਾ ਕਰ ਲਓ। ਮਮਤਾ,
ਬੋਲੇ ਸੋ ਨਿਹਾਲ। ਇਹ ਗੁਰੂ ਗੋਬਿੰਦ ਸਿੰਘ ਹਾਈ ਸਕੂਲ ਗੰਗਾ ਦੇ ਸਟੂਡੈਂਟਸ, ਉਹਨਾਂ ਦੇ ਟੀਚਰ ਸਾਹਿਬਾਨ ਨਾਲ ਜਿਨ੍ਹਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਬਹੁਤ ਬਹੁਤ thanks, ਧੰਨਵਾਦ। ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਗੁਰਪਾਲ ਸਿੰਘ ਜੀ ਮਹਾਰਾਜ, ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ। ਜਿਹੜਾ ਦੂਜਾ ਸਕੂਲ ਹੈ ਉਹ ਸਰਸਵਤੀ ਸੀਨੀਅਰ ਸੈਕੰਡਰੀ ਸਕੂਲ ਮੌਜਗੜ੍ਹ, ਇਹਨਾਂ ਦਾ ਸਟਾਫ ਤੇ ਉਹਨਾਂ ਦੇ ਸਟੂਡੈਂਟਸ ਨੇ ਜਿਹੜੇ ਉਹ ਮੰਚ ਤੇ ਆਉਣ ਅਤੇ ਮਹਾਂਪੁਰਸ਼ਾਂ ਪਾਸੋਂ ਜਿਹੜਾ ਪੋਜੀਸ਼ਨਾਂ ਮੁਤਾਬਕ ਜਿਹੜਾ ਇਨਾਮ ਹੈ ਉਹ ਲੈਣ ਦੀ ਕਿਰਪਾਲਤਾ ਕਰਨ। Saraswati senior secondary school Maujgarh. ਬੋਲੇ ਸੋ ਨਿਹਾਲ। ਸਾਰੇ ਬੱਚਿਆਂ ਨੂੰ ਜਿਹੜਾ ਜੈਕਾਰਾ ਲੱਗਦਾ ਇਹਦਾ ਜਵਾਬ ਦਿਆ ਕਰੋ ਤਾਂ ਕਿ ਸਾਢੇ ਤਿੰਨ ਸੌ ਸਾਲਾ ਜੋ ਤੁਸੀਂ ਪ੍ਰਸ਼ਨੋਤਰੀ ਮੁਕਾਬਲਿਆਂ ਦੇ ਵਿੱਚ ਭਾਗ ਲਿਆ, ਇਹ ਤੁਹਾਡਾ ਮਹਾਰਾਜ ਲੇਖੇ ਵਿੱਚ ਲਾਉਣ ਅਤੇ ਚੜ੍ਹਦੀ ਕਲਾ ਅੱਗੇ ਵਾਸਤੇ ਵੀ ਜੋ ਜੋ ਤੁਸੀਂ ਪ੍ਰਤੀਯੋਗਤਾ ਦੇ ਵਿੱਚ ਭਾਗ ਲਾਉਂਦੇ ਹੋ, ਚੰਗੀਆਂ ਪੋਜੀਸ਼ਨਾਂ ਹਾਸਲ ਕਰਕੇ ਆਪਣੇ ਸਕੂਲ ਦਾ ਨਾਮ, ਆਪਣੇ ਟੀਚਰਾਂ ਦਾ ਨਾਮ, ਆਪਣੇ ਪੇਰੈਂਟਸ ਦਾ ਨਾਮ ਜਿਹੜਾ ਉਹ ਉੱਚਾ ਕਰਨ ਦੀ ਕਿਰਪਾਲਤਾ ਕਰਨ ਮਹਾਰਾਜ। ਬਹੁਤ ਬਹੁਤ ਧੰਨਵਾਦ।
ਥਰਡ ਵਾਲੇ ਦੋ ਜੀ, ਥਰਡ ਵਾਲਾ ਇੱਕ ਹੋਰ ਮੰਗਾਇਆ।
ਜਸ਼ਨ ਫੜਾਈ।
ਬੋਲੇ ਸੋ ਨਿਹਾਲ।